ਅੰਮ੍ਰਿਤਸਰ ਦੇ ਬਹੁਤ ਹੀ ਵਿਅਸਤ ਮਹਾ ਸਿੰਘ ਗੇਟ ਚੌਂਕ ਜਿੱਥੇ ਟ੍ਰੈਫਿਕ ਸਿਗਨਲ ਜ਼ਿਆਦਾਤਰ ਬੰਦ ਹੀ ਰਹਿੰਦੇ ਹਨ ਫਾਸਟਰ ਨਿਊਜ਼ ਵੱਲੋਂ ਪਹਿਲਾਂ ਵੀ ਕਈ ਵਾਰ ਇਹਨਾਂ ਬੰਦ ਪਈਆਂ ਲਾਈਟਸ ਬਾਰੇ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ ਪਰ ਅਜ ਤੱਕ ਇਹਨਾਂ ਦਾ ਕੋਈ ਵੀ ਪਰਮਨੈਂਟ ਹੱਲ ਨਹੀਂ ਕੀਤਾ ਗਿਆ ਵੱਡੀ ਕਮੀ ਇੱਥੇ ਇਹ ਵੀ ਦੇਖਣ ਵਿੱਚ ਆਈ ਹੈ ਕਿ ਇਸ ਮੌਕੇ ਵਿੱਚ ਕੋਈ ਵੀ ਟ੍ਰੈਫਿਕ ਪੁਲਿਸ ਕਰਮਚਾਰੀ ਤਾਇਨਾਤ ਨਹੀਂ ਸਨ ਜੋ ਕਿ ਟ੍ਰੈਫਿਕ ਨੂੰ ਕੰਟਰੋਲ ਕਰੇ ਇੱਥੇ ਬੱਸ ਸਟੈਂਡ ਨਜ਼ਦੀਕ ਹੈ ਸੋ ਹੈਵੀ ਟ੍ਰੈਫਿਕ ਵੀ ਇੱਥੋਂ ਨਿਕਲਦੀ ਹੈ ਵਾਹਨ ਚਾਲਕ ਕਾਹਲੇ ਵਿੱਚ ਇੱਥੋਂ ਨਿਕਲਦੇ ਹਨ ਜਿਸ ਕਾਰਨ ਐਕਸੀਡੈਂਟ ਦਾ ਵੀ ਖਤਰਾ ਬਣਿਆ ਰਹਿੰਦਾ ਹੈ ਰਾਹਗੀਰਾਂ ਨੇ ਸੰਬੰਧਿਤ ਵਿਭਾਗ ਨੂੰ ਅਪੀਲ ਕੀਤੀ ਕਿ ਇਸ ਚੌਂਕ ਤੇ ਟ੍ਰੈਫਿਕ ਸਿਗਨਲ ਠੀਕ ਕਰਵਾਏ ਜਾਣ ਕਿਉਂਕਿ ਇੱਥੋਂ ਸੰਗਤ ਸ੍ਰੀ ਹਰਮੰਦਰ ਸਾਹਿਬ ਅਤੇ ਸ਼ਹੀਦਾਂ ਸਾਹਿਬ ਨੂੰ ਜਾਂਦੀ ਹੈ ਉਹਨਾਂ ਕਿਹਾ ਕਿ ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਤਾਇਨਾਤੀ ਵੀ ਕੀਤੀ ਜਾਵੇ ਤਾਂ ਜੋ ਕੋਈ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਸਰ ਅਸੀਂ ਇਸ ਟਾਈਮ ਤੇ ਮਾਂਸਿੰਗਰ ਚੌਕ 'ਤੇ ਖੜੇ ਹਾਂ ਜੋ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹਗਾ ਹੈ ਤੇ ਸਰ ਤੁਸੀਂ ਇਸ ਟਾਈਮ ਤੇ ਦੇਖ ਸਕਦੇ ਹੋ ਕਿ ਸਮਾਂ ਇਸ ਵੇਲੇ 3 ਵਜੇ ਵੱਜੀ ਹੋਈ ਦੇ ਪਰ ਇੱਥੇ ਟ੍ਰੈਫਿਕ ਮੁਲਾਜ਼ਮਾਂ ਤੇ ਕੋਈ ਨਹੀਂਗਾ ਜਿਹੜੀ ਰੈੱਡ ਲਾਈਟਾਂ ਜਿਹੜੀਆਂ ਇੱਥੇ ਲੱਗਦੀਆਂ ਜੰਪ ਹੋਣ ਵਸਤੇ ਰੈੱਡ ਲਾਈਟਾਂ ਬਿਲਕੁਲ ਬੰਦ ਪਈਆਂ ਤੁਸੀਂ ਅਸੀਂ ਫਾਸਟਵੇਅ ਤੇ ਧੰਨਵਾਦੀ ਬਹੁਤ ਆ ਕਿ ਇਹ ਤੇ ਨਿਊਜ਼ਾ ਬਹੁਤ ਲਗਾਉਂਦੇ ਨੇ ਰੈੱਡ ਲਾਈਟਾਂ ਨਿਊਜ਼ਾ ਬਹੁਤ ਵਧੀਆ ਲਾ ਚ ਗੰਦੇ ਵਿੱਚ ਜੋ ਨਹੀਂ ਸਰਕਦੀ ਤੇ ਸਰ ਅਸੀਂ ਕਹਿਣਾ ਚਾਹਾਂਗੇ ਕਿ ਦੇਖੋ ਫੈਸਟੀਵਲ ਦੇ ਦਿਨ ਹੈ 21 ਤਰੀਕ ਨੂੰ ਦੀਵਾਲੀ ਕੀ ਹੈ ਤੇ ਦੀਵਾਲੀ ਦੇ ਮੱਧਿਆਂ ਦੇ ਨਾਲ ਤੁਸੀਂ ਦੇਖੋ ਕਿ ਬਾਹਰੋਂ ਦੂਦਰਾ ਜੇ ਤੋਂ ਸੰਗਤਾਂ ਵੀ ਇੱਥੇ ਬਹੁਤ ਆਉਂਦੀਆਂ ਨੇ ਤੇ ਸੰਗਤਾਂ ਨੂੰ ਇਹੋ ਜਿਹੀ ਟ੍ਰੈਫਿਕ ਦੀ ਪਰੇਸ਼ਾਨੀ ਕਰਨੀ ਪੈਂਦੀ ਜਿੱਦੋਂ ਟਰੱਕ ਵਗੈਰਾ ਆ ਗਏ ਬੱਸੇਜ਼ ਹੋ ਗਈਆਂ ਤੇ ਹੈਵੀ ਵਹੀਕਲ ਕਿਉਂਕਿ ਪਾਸ ਸੜਕ ਕੋਲ ਹੋਣ ਦੇ ਕਾਰਨ ਇੱਥੇ ਟ੍ਰੈਫਿਕ ਦੀ ਸਮੱਸਿਆ ਹਰ ਟਾਈਮ ਤੇ ਬਣੀ ਰਹਿੰਦੀ ਹੈ ਰੈੱਡ ਲਾਈਟਾਂ ਨਾ ਆਉਣ ਕਾਰਨ ਪੈਦਲ ਯਾਤਰੀਆਂ ਨੂੰ ਵੀ ਲੰਘਣ ਲੱਗੇ ਦਿੱਕਤ ਹੁੰਦੀ ਹੈ ਤੇ ਆਵਾਜਾਈ ਜਿਹੜੇ ਸਕੂਟਰ ਸਾਈਕਲ ਤੇ ਹੁੰਦੇ ਆ ਉਹ ਕਿਸੇ ਗਾਇਲ ਵੀ ਹੋ ਚੁੱਕੇ ਨੇ ਸਰ ਇੱਥੇ ਪੁਲਿਸ ਕਰਮਚਾਰੀ ਸਿਰਫ ਹੈ ਕਰੀ ਇੱਥੇ ਨਹਿਰ ਨਹੀਂ ਆਇਆ ਦੇ ਹੁਣ ਵੀ ਇਸ ਟਾਈਮ ਤੇ ਤੁਹਾਨੂੰ ਦੱਸ ਰਿਹਾ ਕਿ 3 ਵਜੇ ਹੋਏ ਆ ਤੁਸੀਂ ਮੁਲਾਜ਼ਮ ਦੇਖ ਲਓ ਕੋਈ ਨਹੀਂਗਾ ਅਗਰ ਲਾਈਟਾਂ ਬੰਦ ਹੋ ਗਈਆਂ ਇੱਥੇ ਮੁਲਾਜ਼ਮ ਨੂੰ ਮੈਨੂਅਲੀ ਇੱਥੇ ਆ ਕੇ ਨੂੰ ਡੀਲ ਕਰਨਾ ਚਾਹੀਦਾ ਕਿ ਇਹਨੂੰ ਲੀਡ ਕਿਸ ਤਰ੍ਹਾਂ ਕਰਨਾ ਹੈ ਪਰ ਇੱਥੇ ਜਿਹੜਾ ਪੁਲਿਸ ਦੇ ਮੁਲਾਜ਼ਮ ਅਤੇ ਕੋਈ ਵੀ ਇਸ ਟਾਈਮ ਤੇ ਮੌਜੂਦ ਨਹੀਂ ਹੈ ਪੁਲਿਸ ਮੁਲਾਜ਼ਮ ਸਿਰਫ ਚਾਲਾਨ ਉਹਨਾਂ ਦੇ ਕੱਟਣ ਵਾਸਤੇ ਆਉਂਦੇ ਨੇ ਉਹ ਦੇਖਦੇ ਨੇ ਪੀਪੀ 13 ਗੱਡੀ ਆਈ ਹੈ ਪੀਪੀ 46 ਆਈ ਹੈ ਜਾਂ ਬਾਹਰੋਂ ਕੋ ਜੰਮੂ ਦੂਰਦਰਾ ਦੇ ਤੋਂ ਉਹ ਕਿਉਂ ਡੱਕਦੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਦੇ ਆ ਕਿ ਕਿਰਪਾ ਕਰਕੇ ਜਿਹੜੇ ਆਪਣੇ ਐ ਡਿਊਟੀ ਤੋਂ ਕਿਤੇ ਹੀ ਕਰਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਵੀ ਅਕਲ ਆਵੇ ਕਿ ਕਿਤਰਾ ਕੰਮ ਕਰਨਾ ਹੈ ਸਰ ਦੇਖੋ ਇਹ ਜਿਹੜਾ ਡਿਪਾਰਟਮੈਂਟ ਹੈਗਾ ਕਾਰਪੋਰੇਸ਼ਨ ਦੇ ਅੰਦਰ ਆਂਦਾ ਲਾਈਟਾਂ ਪਰ ਲਾਈਟਾਂ ਨੂੰ ਲੀਡ ਕਰਨ ਵਾਸਤੇ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਜੰਪ ਅਗਰ ਲਾਈਟ ਆਪਾ ਕਰਦੇ ਆ ਜੰਪ ਤੇ ਪੁਲਿਸ ਪ੍ਰਸ਼ਾਸਨ ਦੇਖਦੀ ਹੈ ਤੇ ਅਸੀਂ ਕਹਾਂਗੇ ਪੁਲਿਸ ਪ੍ਰਸ਼ਾਸਨ ਆਪਣੇ ਮਾਧਮ ਦੇ ਰਹੀ ਵੀ ਕਾਰਪੋਰੇਸ਼ਨ ਨੂੰ ਵੀ ਇਹਨਾਂ ਨੂੰ ਸ਼ਕਤੀ ਦੇ ਨਾਲ ਕਹੇ ਕਿ ਰੈੱਡ ਲਾਈਟਾਂ ਜਿਹੜੀਆਂ ਓਨ ਹੋਣ ਨਹੀਂ ਚਾਹੀਦੀਆਂ ਜਿਹੜਾ ਨਾਲ ਸਮੱਸਿਆ ਜਿਹੜੀ ਟ੍ਰੈਫਿਕ ਦੀ ਉਲਝ ਜਾਂਦੀ ਹੈ ਉਹ ਨਾ ਹੋ ਸਕਣ ਫਾਸਟ ਨਿਊਜ਼ ਟੀਮ ਅੱਜ ਪਰ ਫਿਰ ਪੁੱਜੀ ਹੈ ਅੰਮ੍ਰਿਤਸਰ ਦੇ ਮਹਾ ਸਿੰਘ ਗੇਟ ਚੌਕ ਵਿਖੇ ਜੋ ਕਿ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ ਔਰ ਤੁਸੀਂ ਦੇਖ ਸਕਦੇ ਹੋ ਹਾਲਾਤ ਹੋਈ ਨੇ ਪਹਿਲਾਂ ਵੀ ਤਿੰਨ ਚਾਰ ਵਾਰ ਇੱਥੋਂ ਦੀਆਂ ਖਬਰਾਂ ਪ੍ਰਚਾਰਿਤ ਕੀਤੀਆਂ ਜਾ ਚੁੱਕੀਆਂ ਨੇ ਜਿਹੜੇ ਇੱਥੇ ਟ੍ਰੈਫਿਕ ਸਿਗਨਲ ਨੇ ਬੰਦ ਪਏ ਨੇ ਔਰ ਮੇਨ ਚੌਕ ਪੈਦਾਏ ਇੱਥੋਂ ਬੱਸਾਂ ਵੀ ਨਿਕਲਦੀਆਂ ਨੇ ਬੱਸ ਸਟੈਂਡ ਨਜ਼ਦੀਕ ਹੈ ਹੈ ਵੀਕਲਸ ਨਿਕਲਦੇ ਨੇ ਔਰ ਜਿਹੜੀ ਹਰਮੰਦਰ ਸਾਹਿਬ ਜਾਣ ਵਾਲੀਆਂ ਸੱਜਣਾਂ ਵੀ ਇੱਥੋਂ ਕਾਫੀ ਨਿਕਲਦੀਆਂ ਨੇ ਔਰ ਇਸ ਸਮਝ ਲਓ لیکن دیکھن ਚਾਇਆ ਕਿ ਇੱਥੇ پولیس ਕਰਮਚਾਰੀ ਕੋਈ ਵੀ ਆਪਣੀ ਡਿਊਟੀ ਦੇ ਤਰ੍ਹਾਂਤ ਨਹੀਂ ਹੈ ਜਿਸ ਕਾਰਨ ਇੱਥੇ ਕੋਈ ਵੀ ਹਾਦਸਾ ਹੁੰਦਾ ਖੱਛਾ ਬਣਿਆ ਰਹਿੰਦਾ ਹੈ ਔਰ ਅੱਗੋਂ ਤੁਸੀਂ ਦੇਖ ਸਕਦੇ ਹੋ ਦੀਵਾਲੀ ਦਾ ਫੈਸਟੀਵਲ ਆ ਗਿਆ ਹੈ ਔਰ ਸ੍ਰੀ ਹਰਮੰਦਰ ਸਾਹਿਬ ਨੂੰ ਦਰਸ਼ਨ ਕਰਨ ਲਈ ਸੰਗਤਾਂ ਆਉਂਦੀਆਂ ਨੇ ਬਾਹਰੋਂ ਔਰ ਰਸ ਜ਼ਿਆਦਾ ਹੋ ਜਾਂਦਾ ਹੈ ਸ਼ਹਿਰ 'ਚ ਖਾਸ ਕਰ ਇਸ ਚੌਂਕ ਦੇ ਵਿੱਚ ਲੋਡ ਜ਼ਿਆਦਾ ਹੋ ਜਾਂਦਾ ਹੈ ਔਰ ਟ੍ਰੈਫਿਕ ਦਾ ਔਰ ਤੁਸੀਂ ਦੇਖ ਸਕਦੇ ਹੋ ਹੁਣ ਵੀ ਲੋਕ ਲੋਕ ਜਿਹੜੇ ਆਪਸ ਵਿੱਚ ਟ੍ਰੈਫਿਕ ਜਿਹੜੀ ਆਪਸ ਵਿੱਚ ਟਕਰਾ ਰਹੀ ਹੈ ਵਾਹਨ ਆਪਸ ਵਿੱਚ ਟਕਰਾਉਂਦੇ ਨੇ ਔਰ ਇਸ ਕਰਕੇ ਇਥੋਂ ਲੜਾਈ ਝਗੜੇ ਵੀ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ ਸੋ ਜ਼ਿਲ੍ਹਾ ਸੰਬੰਧਿਤ ਜਿਹੜਾ ਵਿਭਾਗ ਹੈ ਉਹਨੂੰ ਔਰ ਟ੍ਰੈਫਿਕ ਪੁਲਿਸ ਕਰਮਚਾਰੀਆਂ ਚਾਹੀਦਾ ਕਿ ਆਪਣੀ ਡਿਊਟੀ ਕਰਨ ਇਥੋਂ ਜੇ ਟ੍ਰੈਫਿਕ ਸਿਗਨਲ ਨੇ ਉਹਨਾਂ ਨੂੰ ਠੀਕ ਕਰਵਾਣ ਔਰ ਜਾਂ ਫਿਰ ਜੇ ਟ੍ਰੈਫਿਕ ਸਿਗਨਲ ਜਿੰਨਾ देर ਤੱਕ ਨਹੀਂ ਠੀਕ ਹੁੰਦੇ ਉਹ ਤੱਕ ਇੱਥੇ ਪੁਲਿਸ ਕਰਮਚਾਰੀ ਤਿਆਰੀ ਕਰਨੀ ਚਾਹੀਦੀ ਹੈ ਤਾਂ ਜੋ ਉਹ ਟ੍ਰੈਫਿਕ ਨੂੰ ਕੰਟਰੋਲ ਕਰ ਸਕਣ ਫਾਸਟ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੀਤ ਕੁਮਾਰ